ਲੱਸੀਆਂ ਆ, ਉੱਥੇ ਦਰਸ਼ਨ ਕਰਾਵਾਂਗੇ, ਵੀਡੀਓ ਨਾਲ ਬਣੇ ਰਹੀਓ ਜੀ। ਇੱਧਰ ਦੇਖੋ ਬੋੜਾਂ ਕਿੰਨੀਆਂ ਪੁਰਾਣੀਆਂ ਬਾਬੇ ਸਥਾਨ ਤੇ ਬੋੜਾਂ ਆ, ਦੇਖ ਸਕਦੇ ਤੁਸੀਂ, ਕਰੋ ਦਰਸ਼ਨ ਚੰਗੀ ਤਰ੍ਹਾਂ। ਤੇ ਬਾਬੇ ਨੇ ਸਾਨੂੰ ਖੁੱਲ੍ਹੇ ਦਰਸ਼ਨ ਕਰਾਏ ਆ, ਦੇਖੋ ਬਿਲਕੁਲ ਰਸ਼ ਨਹੀਂ ਹੈਗਾ। ਤੇ ਜੋ ਮਨ 'ਚ ਧਾਰ ਕੇ ਆਏ ਸੀ ਕਿ ਬਾਬਾ ਜੇ ਤੇਰੇ ਦਰ ਤੇ ਆਈਏ ਤਾਂ ਤੂੰ ਖੁੱਲ੍ਹੇ ਦਰਸ਼ਨ ਕਰਾਈ, ਤੇ ਬਿਲਕੁਲ ਬਾਬੇ ਨੇ ਇੱਦਾਂ ਹੀ ਸੁਣੀ ਆ ਸਾਡੀ। ਲੋ ਜੀ, ਇੱਧਰ ਵੀ ਬਹੁਤਾ ਨਹੀਂ ਰਸ਼ ਹੈਗਾ। ਤੇ ਹੁਣ ਚੱਲਦੇ ਜਿੱਧਰ ਬਾਬੇ ਰੋਟੀ ਦਰਬਾਰ ਤੇ ਇਹ ਹੈਗੀ ਗਰੂਨਾ ਝਾੜੀ, ਕਰੋ ਜੀ ਦਰਸ਼ਨ। ਇਹ ਇਮਾਰਤ ਅੱਗੇ ਪੁਰਾਣੀ ਸੀ, ਹੁਣ ਨਵੀਂ ਬਣ ਗਈ ਆ। ਤੇ ਲਓ ਜੀ, ਲੋ ਜੀ, ਇੱਧਰ ਗਰੂਨਾ ਝਾੜੀ ਆ ਤੇ ਕਰੋ ਸੰਗਤ ਜੀ ਦਰਸ਼ਨ। ਤੇ ਇਸ ਤਰ੍ਹਾਂ ਬਣਿਆ ਹੋਇਆ। ਲੋ ਜੀ ਸੰਗਤ ਜੀ, ਇਹ ਹੈ ਗਰੂਨਾ ਝਾੜੀ, ਸ਼ਾਹ ਤਲਾਈਆਂ ਆ, ਤੇ ਕਰੋ ਜੀ ਦਰਸ਼ਨ ਜੀ। ਲੋ ਜੀ, ਲੋ ਜੀ, ਤੇ ਇੱਧਰ ਕਈ ਲੋਕੀ ਏਦਾਂ ਧਾਗੇ ਬੰਨ੍ਹ ਕੇ ਜਾਂਦੇ, ਜਦੋਂ ਵੀ ਮਨੋਕਾਮਨਾ ਹੋਵੇ ਤਾਂ ਧਾਗੇ ਬੰਨ੍ਹ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵਾਗਤ ਹੈ ਸਾਡੇ ਅੱਜ ਦੀ ਵੀਡੀਓ 'ਚ ਤੁਹਾਡਾ। ਤੇ ਅੱਜ ਅਸੀਂ ਜਾ ਰਹੇ ਹਾਂ ਸ਼ਾਹ ਤਲਾਈਆਂ, ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਵੀਡੀਓ ਫੁੱਲ ਵਾਚ ਕਰ ਲਿਆ ਕਰੋ ਕਿਉਂਕਿ। ਤੇ ਅਸੀਂ ਅੱਜ ਆਏ ਹਾਂ ਸ਼ਾਹ ਤਲਾਈਆਂ, ਤੇ ਹੁਣ ਅਸੀਂ ਖੜ੍ਹੇ ਹਾਂ ਬੜਸਰ ਤੋਂ ਪੰਦਰਾਂ ਕੁ ਕਿਲੋਮੀਟਰ ਦੂਰ ਖੜ੍ਹੇ ਹਾਂ। ਤੇ ਸਾਹਮਣੇ ਗੋਬਿੰਦ ਸਾਗਰ ਝੀਲ ਦੇਖਣ ਨੂੰ ਖੜ੍ਹੇ ਹੋਏ ਸੀ, ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਗੋਬਿੰਦ ਸਾਗਰ ਝੀਲ ਬੈਕ ਕੈਮਰੇ ਨਾਲ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਦੇਖੋ ਜੀ, ਸਾਹਮਣੇ ਹੈਗਾ ਆ ਗੋਬਿੰਦ ਸਾਗਰ ਝੀਲ, ਤੇ ਕਈ ਇੱਥੋਂ ਦੀ ਆ ਜਾਂਦੇ ਆ। ਇੱਥੇ ਸਾਹਮਣੇ ਇਹ ਤੁਹਾਨੂੰ ਦਿਸਦਾ ਨਹੀਂ ਹੋਣਾ, ਇਹ ਦੇਖੋ ਇਹਦੇ ਸਾਹਮਣੇ ਇੱਥੇ ਮੰਦਿਰ ਵਾ, ਤੇ ਉਹ ਵੀਡੀਓ ਵੀ ਆਊਗੀ ਬਹੁਤ ਜਲਦੀ, ਉਹ ਸ਼ਿਵਾਂ ਦੀ ਵੀਡੀਓ ਆ। ਤੇ ਸ਼ਿਵਾਂ ਦਾ ਮੰਦਿਰ ਵਾ, ਗਰੀਬਨਾਥ ਜੀ ਦਾ ਮੰਦਿਰ ਵਾ, ਤੇ ਸ਼ਾਇਦ ਨਹੀਂ ਦਿਸਦਾ ਹੋਊਗਾ, ਸਾਨੂੰ ਦਿਸਦਾ ਇੱਥੋਂ। ਤੇ ਇੱਥੇ ਆ, ਤੇ ਇੱਧਰੋਂ ਇਹ ਹੈਗਾ ਗੋਬਿੰਦ ਸਾਗਰ ਝੀਲ। ਤੇ ਇਹ ਦੇਖੋ ਜੀ, ਇਹ ਦੇਖੋ, ਇਹ ਗੋਬਿੰਦ ਸਾਗਰ ਝੀਲ ਵਾ ਜੀ। ਤੇ ਇਹ ਦੇਖੋ ਥੱਲੇ ਹੋ ਜਾਂਦੇ ਆ, ਇਹ ਦੇਖੋ ਇਹ ਸਾਹਮਣੇ ਹੈਗੀ ਆ ਗੋਬਿੰਦ ਸਾਗਰ ਝੀਲ। ਇਹ ਕਿਸ਼ਤੀ ਆ ਰਹੀ ਆ ਦੇਖੋ, ਕਈ ਇਹਦੇ ਵਿੱਚ ਹੀ ਟੱਪ ਕੇ ਇਹਦੇ ਵਿੱਚ ਹੀ ਆ ਜਾਂਦੇ ਆ। ਬਾਕੀ ਇਹ ਸੰਗਤ ਕਈ ਆ ਰਹੀ ਹੈ, ਕਈ ਜਾ ਰਹੇ ਆ। ਦੇਖੋ ਜੀ, ਸੰਗਤ ਆ ਰਹੀ ਹੈ ਕਾਫੀ। ਤੇ ਚਲੋ ਚੱਲੀਏ, ਜਾਣਾ ਪੈਣਾ ਹੈ। ਤੇ ਇਹ ਹੈਗੀ ਹੈ ਜਿੱਦਾਂ ਦੱਸਿਆ ਸੀ ਸਾਹਮਣੇ ਗੋਬਿੰਦ ਸਾਗਰ ਝੀਲ ਵਾ। ਲੋ ਜੀ, ਅਸੀਂ ਪਹੁੰਚ ਗਏ garuna charhi ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਲੋ ਕਰੋ ਜੀ ਸੰਗਤੋਂ ਦਰਸ਼ਨ।
ਇਹ ਫੜਾ ਉਰੇ।
ਵੈਸੇ ਵਿੱਚ ਹੀ ਹੈ ਨਾ। ਅਸੀਂ ਪਹੁੰਚ ਗਏ garuna charhi, ਤੁਹਾਨੂੰ ਵੀ ਦਰਸ਼ਨ ਕਰਨੇ, ਵੀਡੀਓ ਨਾਲ ਬਣੇ ਰਹੀਓ ਜੀ। ਹਾਂ ਹਾਂ ਲੋ ਜੀ, ਕਰੋ ਜੀ garuna charhi ਦੇ ਇੱਧਰ garuna charhi ਦੇ ਦਰਸ਼ਨ ਕਰੋ ਜੀ। ਲੋ ਜੀ, ਇੱਧਰ ਸਾਹਮਣੇ ਆ garuna charhi ਤੇ ਕਰੋ ਜੀ ਦਰਸ਼ਨ ਸੰਗਤੋ। ਤੇ ਸਾਹਮਣੇ ਆ ਬਾਬੇ ਦਾ ਦਰਬਾਰ ਤੇ ਇਹ ਹੈਗੀ garuna charhi, ਕਰੋ ਜੀ ਦਰਸ਼ਨ। ਇਹ ਇਮਾਰਤ ਅੱਗੇ ਪੁਰਾਣੀ ਸੀ, ਹੁਣ ਨਵੀਂ ਬਣ ਗਈ ਆ। ਤੇ ਲਓ ਜੀ, ਲੋ ਜੀ, ਇੱਧਰ garuna charhi ਆ ਤੇ ਕਰੋ ਸੰਗਤ ਜੀ ਦਰਸ਼ਨ। ਇਸ ਤਰ੍ਹਾਂ ਬਣਿਆ ਹੋਇਆ। ਲੋ ਜੀ ਸੰਗਤ ਜੀ, ਇਹ ਹੈ garuna charhi, ਸ਼ਾਹ ਤਲਾਈਆਂ ਆ, ਕਰੋ ਜੀ ਦਰਸ਼ਨ ਜੀ। ਲੋ ਜੀ, ਤੇ ਇੱਧਰ ਕਈ ਲੋਕੀ ਏਦਾਂ ਧਾਗੇ ਬੰਨ੍ਹ ਕੇ ਜਾਂਦੇ, ਜਦੋਂ ਵੀ ਮਨੋਕਾਮਨਾ ਹੋਵੇ ਤਾਂ ਧਾਗੇ ਬੰਨ੍ਹ ਜਾਂਦੇ ਆ। ਤੇ ਜਿਸ ਵੇਲੇ ਪੂਰੀ ਹੋ ਜਾਂਦੀ ਹੈ ਤੇ ਫਿਰ ਖੋਲ ਜਾਂਦੇ ਆ ਆ ਕੇ। ਤੇ ਇੱਧਰ ਹੈਗੇ ਬਾਬੇ ਦੇ ਝੰਡੇ, ਕਰੋ ਜੀ ਦਰਸ਼ਨ ਬਾਬੇ ਦੇ। ਤੇ ਤੇ ਆਹ ਸੀ garuna charhi ਇੱਧਰ, ਤੇ ਇੱਧਰ ਬਾਬੇ ਦੇ ਝੰਡੇ ਆ। ਲਓ ਜੀ, ਬਾਬੇ ਦਾ ਦਰਬਾਰ ਵਾ ਤੇ ਪਿੱਛੇ ਬਾਬੇ ਦਰਬਾਰ ਦੇ ਇੱਧਰ ਵੀ ਦਰਸ਼ਨ ਕਰਾਏ, ਇਸ ਤਰ੍ਹਾਂ ਹੀ ਬਣਿਆ ਹੋਇਆ। ਇੱਧਰ ਵੀ ਬਾਬੇ ਦਾ ਦਰਬਾਰ ਆ, ਕਰੋ ਜੀ ਦਰਸ਼ਨ ਸੰਗਤ ਜੀ। ਲੋ ਜੀ, ਇੱਧਰ ਬਾਬੇ ਦਾ ਧੂਣਾ ਚੱਲਦਾ ਪਿਆ ਤੇ ਧੂਣਾ ਹੈ ਇਸ ਸਾਈਡ ਬਾਬੇ ਦਾ, ਤੇ ਕਰੋ ਜੀ ਦਰਸ਼ਨ ਬਾਬੇ ਦੇ ਧੂਣੇ ਦੇ। ਲੋ ਜੀ, ਤੇ ਇਹ ਹੈਗਾ ਬਾਬੇ ਦਾ ਧੂਣਾ ਇੱਥੇ ਸ਼ਾਹ ਤਲਾਈਆਂ। ਲੋ ਜੀ ਸੰਗਤੋ ਜੀ, ਇਹ ਹੈਗਾ ਆ ਸ਼ਾਹ ਤਲਾਈਆਂ ਗਰੂਨਾ ਝਾੜੀ, ਜਿਹਦੇ ਦਰਸ਼ਨ ਕਰਾਏ ਆ ਗਰੂਨਾ ਝਾੜੀ ਦੇ ਤੇ ਸ਼ਾਹ ਤਲਾਈਆਂ ਦੇ। ਤੇ ਹਨਾ ਅੱਗੇ ਚੱਲਦੇ ਆ, ਜਿੱਥੇ ਰੋਟੀ ਤੇ ਲੱਸੀਆਂ, ਉਹ ਵੀ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਇੱਧਰ ਬਾਜ਼ਾਰ ਲੱਗਾ ਹੋਇਆ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸ਼ਾਹ ਤਲਾਈਆਂ ਦਾ ਬਾਜ਼ਾਰ ਵਾ। ਤੇ ਬਾਕੀ ਇੱਥੇ ਜਿੱਦਾਂ ਕਿਸੇ ਸੁਖਣਾ ਵਾਸਤੇ ਇੱਥੇ ਧਾਗੇ ਬੰਨ੍ਹ ਕੇ ਜਾਂਦੇ ਆ, ਤੇ ਇੱਥੇ ਮਤਲਬ ਕਿ ਦੇਖੋ ਬੋਰਡ ਆ ਤੇ ਬੋਰਡ ਦੇ ਨਾਲ ਧਾਗੇ ਬੰਨ੍ਹ ਕੇ ਜਾਂਦੇ ਜਿੱਦਾਂ ਸੁਖਣਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਸਿੱਧ Baba ਬਾਲਕ ਨਾਥ ਜੀ ਪ੍ਰਾਚੀਨ ਮੰਦਰ, ਜਿੱਥੇ ਲੱਸੀ ਰੋਟੀਆਂ ਕੱਢੀ ਸੀ, ਤੇ ਪਹੁੰਚ ਗਏ ਹਾਂ ਉੱਥੇ ਤੇ ਤੁਹਾਨੂੰ ਦਰਸ਼ਨ ਕਰਾਉਣੇ ਅੰਦਰ, ਵੀਡੀਓ ਨਾਲ ਬਣੇ ਰਹੀਓ ਜੀ। ਲੋ ਜੀ, ਪਹੁੰਚ ਗਏ ਅਸੀਂ, ਤੁਹਾਨੂੰ ਵੀ ਦਰਸ਼ਨ ਕਰਾਉਣੇ, ਵੀਡੀਓ ਨਾਲ ਬਣੇ ਰਹੀਓ। ਤੇ ਬਾਹਰ ਬਾਜ਼ਾਰ ਲੱਗਾ ਹੋਇਆ ਕਾਫੀ, ਤੇ ਪ੍ਰਾਚੀਨ ਮੰਦਰ ਪ੍ਰਵੇਸ਼ ਦਵਾਰ ਹੈ। ਲੋ ਜੀ, ਇਹ ਹੂੰ ਲੋ ਜੀ, ਇੱਧਰ ਹੈਗਾ ਬਾਬੇ ਦਰਬਾਰ, ਇੱਧਰ ਹੈਗਾ ਬਾਬੇ ਦਾ ਧੂਣਾ, ਕਰੋ ਜੀ ਦਰਸ਼ਨ ਬਾਬੇ ਦਾ ਦਰਬਾਰ ਵਾ। ਲੋ ਜੀ ਸਾਹਮਣੇ। ਲੋ ਜੀ, ਇੱਧਰ ਹੈਗਾ ਬਾਬੇ ਦਾ ਧੂਣਾ, ਉਹਦੇ ਦਰਸ਼ਨ ਕਰੋ, ਤੇ ਇੱਧਰ ਹੈਗਾ ਨਾਲ ਹੀ ਬਾਬੇ ਦਾ ਦਰਬਾਰ, ਤੇ ਕਰੋ ਜੀ ਦਰਸ਼ਨ ਸੰਗਤ ਜੀ। ਲੋ ਜੀ, ਲੋ ਜੀ, ਇੱਦਾਂ ਬਾਬਾ ਖੁੱਲੇ ਦਰਸ਼ਨ ਕਰਾਏ ਤੇਰਾ ਬਹੁਤ ਬਹੁਤ ਤੈਨੂੰ ਜਿੱਦਾਂ ਮਨ ਚ ਸੀਗੀ ਕਿ ਤੇਰੇ ਖੁੱਲੇ।
ਬੋਲ ਸਾਚੇ ਦਰਬਾਰ ਕੀ ਜੈ।
ਲੋ ਜੀ, ਕਰੋ ਜੀ ਦਰਸ਼ਨ ਬਾਬਾ ਬਾਬਾ ਬਾਲਕ ਨਾਥ ਦੇ।
ਇਹ ਦੇਖੋ ਜੀ, ਇੱਧਰ ਬੋਰਡਾਂ ਆ, ਦੇਖੋ ਜੀ, ਦੇਖ ਸਕਦੇ ਤੁਸੀਂ। ਕਰੋ ਜੀ। ਤੇ ਇੱਧਰ ਹੈਗਾ Baba balak nath ਜੀ ਸਥਾਨ, ਇਹ ਵੀ ਤੁਹਾਨੂੰ ਦਰਸ਼ਨ ਕਰਾਤੇ। ਤੇ ਹੁਣ ਜਿੱਥੇ ਰੋਟੀਆਂ ਲੱਸੀਆਂ ਆ, ਉੱਥੇ ਦਰਸ਼ਨ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ ਜੀ। ਇੱਧਰ ਦੇਖੋ ਬੋੜਾਂ ਕਿੰਨੀਆਂ ਪੁਰਾਣੀਆਂ ਬਾਬੇ ਸਥਾਨ ਤੇ ਬੋੜਾਂ ਆ, ਦੇਖ ਸਕਦੇ ਤੁਸੀਂ। ਕਰੋ ਦਰਸ਼ਨ ਚੰਗੀ ਤਰ੍ਹਾਂ। ਤੇ ਬਾਬੇ ਨੇ ਸਾਨੂੰ ਖੁੱਲ੍ਹੇ ਦਰਸ਼ਨ ਕਰਾਏ ਆ। ਦੇਖੋ ਬਿਲਕੁਲ ਰਸ਼ ਨਹੀਂ ਹੈਗਾ। ਤੇ ਜੋ ਮਨ 'ਚ ਧਾਰ ਕੇ ਆਏ ਸੀਗੇ, ਬਾਬਾ ਜੇ ਤੇਰੇ ਦਰ ਤੇ ਆਈਏ ਤਾਂ ਤੂੰ ਖੁੱਲ੍ਹੇ ਦਰਸ਼ਨ ਕਰਾਈ, ਤੇ ਬਿਲਕੁਲ ਬਾਬੇ ਨੇ ਇੱਦਾਂ ਹੀ ਸੁਣੀ ਆ ਸਾਡੀ। ਲੋ ਜੀ, ਇੱਧਰ ਵੀ ਬਹੁਤਾ ਨਹੀਂ ਰਸ਼ ਹੈਗਾ। ਤੇ ਹੁਣ ਚੱਲਦੇ ਜਿੱਧਰ ਬਾਬੇ ਰੋਟੀਆਂ ਲੱਸੀ ਆ, ਉੱਧਰ ਚੱਲਦੇ ਆ। ਇੰਨੇ ਕੁ ਹੀ ਲੈਣੀ ਆ ਬਸ। ਕਰੋ ਜੀ ਦਰਸ਼ਨ। ਹੁਣ ਤੁਹਾਨੂੰ ਬਾਬੇ ਦੀ ਇੱਧਰ ਵੀ ਦਰਸ਼ਨ ਕਰਾਉਣੇ ਆ, ਵੀਡੀਓ ਨਾਲ ਬਣੇ ਰਹੀਓ।
ਵੜ ਗਿਆ ਜੀ।
ਤੇ ਲਓ ਜੀ, ਇੱਧਰ ਬਾਬੇ ਦੇ ਗਊਆਂ ਦੇ, ਬਾਬੇ ਦੇ ਮੋਰ ਦੇ ਕਰੋ ਜੀ ਦਰਸ਼ਨ।
ਹੋਣੀਆਂ ਚਾਹੀਦੀਆਂ ਸਾਰੀ ਵਾਰ ਖਾਣੇ ਨੂੰ। ਕਹਿੰਦਾ ਜੇ ਭੇਡਾਂ ਬੰਦ ਹੋ ਗਈਆਂ, ਗੱਡੀ ਰੁਕ ਜਾਣੀ। ਚਲੋ ਵੇਖ ਲਓ ਕਾਲੂ ਕਹਿੰਦਾ ਇੱਥੇ ਹੀ ਪਤਾ ਲੱਗਦਾ ਨਾ।
ਤੇ ਖਾਲੇ ਦੇ ਦੇਗ ਸੀ, ਉਹ ਖਾਲੇ ਦੇ ਦੇਗ ਖਿੱਚੀ ਮੋਰੇ ਗੱਡੀ ਜਾਂਦੀ ਸੀ ਜਦੋਂ ਇਹਦੀ ਦੇਗ।
ਲੋ ਜੀ, ਇਹ ਹੈ ਰੋਟੀਆਂ ਵਾਲਾ ਸਥਾਨ ਜਿੱਥੇ ਇਹ ਦੇਖੋ ਜੀ, ਕਰੋ ਜੀ ਦਰਸ਼ਨ ਸੰਗਤ ਜੀ। ਲੋ ਜੀ, ਇੱਧਰ ਹੈ ਸ਼ਿਵਲਿੰਗ, ਸ਼ਿਵਲਿੰਗ ਦੇ ਦਰਸ਼ਨ ਕਰੋ ਜੀ।
ਲੋ ਜੀ, ਇੱਧਰ ਸ਼ਿਵ ਜੀ ਮਹਾਰਾਜ ਜੀ, ਇਹਨਾਂ ਦੇ ਦਰਸ਼ਨ ਕਰੋ। ਸਾਹਮਣੇ ਪ੍ਰਤਿਮਾ ਹੈ ਜੀ ਤੇ ਇਸ ਤਰ੍ਹਾਂ ਹੈ। ਹਾਂਜੀ।
ਭਗਤਾਂ ਨੂੰ ਖੁੱਲੇ ਦਾ ਜੈਕਾਰਾ ਆਪਣੇ ਗੁਰੂਆਂ ਦਾ।
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਕਿਤੇ ਸੁਪਨਿਆਂ ਦੇ ਵਿੱਚ ਆ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ। ਓਏ ਤੇਰੀ ਤੇਰੀ ਖਾਤਰ ਬਾਬਾ ਬਾਗ ਲਵਾਇਆ, ਤੇਰੀ ਤੇਰੀ ਖਾਤਰ ਬਾਬਾ ਬਾਗ ਲਵਾਇਆ, ਬਾਗ ਲਵਾਇਆ ਵਿੱਚ ਆਸਣ ਲਵਾਇਆ, ਬਾਗ ਲਵਾਇਆ ਵਿੱਚ ਆਸਣ ਲਵਾਇਆ, ਸੈਰ ਬਹਾਨੇ ਆ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਕਿਤੇ ਸੈਰ ਬਹਾਨੇ ਆ ਜੋਗੀ, ਸਾਨੂੰ ਤੇਰੇ ਮਿਲਣ ਦਾ ਚਾਅ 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 ਜੋਗੀ। ਓਏ ਤੇਰੀ ਤੇਰੀ ਖਾਤਰ ਬਾਬਾ ਲਵਾਇਆ, ਤੇਰੀ ਤੇਰੀ ਖਾਤਰ ਬਾਬਾ ਲਵਾਇਆ, ਤੇਰੀ ਤੇਰੀ ਖਾਤਰ ਬਾਬਾ ਲਵਾਇਆ, ਤੇਰੀ ਤੇਰੀ ਖਾਤਰ ਬਾਬਾ ਲਵਾਇਆ।
ਲੋ ਜੀ, ਇਹ ਕਰਾਇਆ ਬਾਬਾ ਸ਼ਾਹ ਤਲਾਈਆਂ ਦੇ ਦਰਸ਼ਨ, Baba balak nath ਦੇ, ਜਿੱਥੇ ਰੋਟੀਆਂ ਲੱਸੀ ਸੀ ਤੇ ਉੱਥੇ ਦਰਸ਼ਨ ਕਰਾਏ ਆ ਤੇ ਪ੍ਰਾਚੀਨ ਮੰਦਰ ਨਾ ਦੇਖੋ ਜੀ। ਤੇ ਬਾਕੀ ਬਾਜ਼ਾਰ ਵੀ ਦੇਖੋ, ਬਹੁਤ ਸੋਹਣਾ ਸਜਿਆ ਹੋਇਆ ਬਾਜ਼ਾਰ ਵਾ। ਤੇ ਹੁਣ ਅਸੀਂ ਚੱਲਦੇ ਹਾਂ ਤੇ ਸਿੱਧ Baba balak nath ਦੇ ਦਿਓੜ ਸਿੱਧ। ਤੇ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਲੋ ਜੀ, ਇੱਧਰ ਹੈਗਾ ਬਾਜ਼ਾਰ ਨਾਲ ਹੀ, ਜਿੱਦਾਂ ਇੱਧਰੋਂ ਆਉਂਦੇ ਆ ਤੇ ਵੇਖੋ ਜੀ, ਇੱਧਰ ਰੋਟ ਵਗੈਰਾ, ਦੇਖੋ ਰੋਟ ਪ੍ਰਸ਼ਾਦ ਲੱਗਾ ਹੋਇਆ ਆ। ਇਹ ਦੇਖੋ ਜੀ, ਰੋਟ ਪ੍ਰਸ਼ਾਦ ਲੱਗਾ ਹੋਇਆ ਇੱਥੇ ਨਾ, ਹਰ ਇੱਕ ਦੁਕਾਨ ਤੇ ਪ੍ਰਸ਼ਾਦ ਤੇ ਰੋਟ ਤੁਹਾਨੂੰ ਮਿਲੂਗਾ। ਤੇ ਬਾਬੇ ਦੇ ਝੰਡੇ, ਬਾਬੇ ਦੇ ਖੜਾਵਾਂ ਹਨਾ। ਇਹ ਦੇਖੋ ਬਾਬੇ ਦੇ ਝੰਡੇ ਆ। ਤੇ ਇੱਧਰ ਵੀ ਬਾਬੇ ਦਾ ਰੋਟ ਲੱਗਾ ਹੋਇਆ, ਦੇਖੋ ਜੀ ਤੁਸੀਂ, ਬਹੁਤ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਆ। ਤੇ ਤੇ ਇਸ ਤਰਫ ਵੀ ਆ ਦੇਖੋ, ਇੱਧਰ ਵੀ, ਇੱਧਰ ਵੀ ਬਾਬੇ ਦਾ ਰੋਟ, ਦੁਕਾਨਾਂ ਸਜੀਆਂ ਹੋਈਆਂ ਰੋਡ ਨਾਲ। ਦੇਖੋ ਜੀ, ਨਿਕਲਦਾ ਪਿਆ ਇੱਧਰ ਤੇ ਰੋਟ। ਤੇ ਬਹੁਤ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਆ। ਲੋ ਜੀ।